ਜੀ ਸਤਿ ਸ਼੍ਰੀ ਅਕਾਲ ਜੀ। ਇਹ ਸੂਟ ਨੇ ਪਸ਼ਮੀਨੇ ਦੇ, ਆਲ ਓਵਰ 5 ਮੀਟਰ ਇਹ ਸੂਟ ਰਹੂਗਾ ਔਰ ਇਹਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਸਿੰਧੀ ਵਰਕ ਦਾ ਡਿਜ਼ਾਈਨ ਕੀਤੇ ਹੋਏ ਨੇ ਸਿੰਧੀ ਵਰਕ ਦੇ ਵਿੱਚ। ਔਰ ਇਹ ਫਰੰਟ ਤੇ ਦੋ ਉੱਪਰ ਨੂੰ ਕਲੀਆਂ ਜਾਣਗੀਆਂ ਔਰ ਵਿੱਚ ਵਿੱਚ ਰੋਜ਼ਸ ਜਿਹੜੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਆ ਔਰ ਕਢਾਈ ਵੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ। ਵਿਦਆਊਟ ਦੁਪੱਟਾ ਸੂਟ ਹੋਣਗੇ ਇਹ, ਦੁਪੱਟੇ ਨਾਲ ਨਹੀਂ ਹੈਗੇ, ਸਿਰਫ ਸੂਟ ਨੇ। ਕਲਰ ਆਪਸ਼ਨ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਮਿਲ ਜੂਗੀ, ਲਾਈਟ ਡਾਰਕ, ਤੁਸੀਂ ਏਜ ਦੇ ਅਕੋਰਡਿੰਗ, ਆਪਣੇ ਪਸੰਦ ਦੇ ਅਕੋਰਡਿੰਗ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਜੇਕਰ ਤੁਸੀਂ ਆਰਡਰ 'ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਉਹ ਆਪਣਾ ਡਿਜ਼ਾਈਨ ਭੇਜ ਕੇ ਤੁਸੀਂ ਆਰਡਰ 'ਤੇ ਮਸ਼ੀਨ ਵਰਕ, ਹੈਂਡ ਵਰਕ ਜਾਂ ਰਾਮ ਟਕਸ ਦੇ ਕਿਸੇ ਵੀ ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ। ਵੈਲਵਟ ਦੇ ਸੂਟ ਵੀ ਕਾਫੀ ਡਿਜ਼ਾਈਨਸ ਹੁਣ ਆ ਚੁੱਕੇ ਨੇ। ਵੈਲਵਟ ਦੇ ਵਿੱਚ ਕਲਰ ਡਾਰਕ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਸੋ ਇਹ ਸੂਟ ਦੇ ਵਿਦ ਦੁਪੱਟੇ ਦੇ ਨਾਲ ਵੈਲਵਟ ਦਾ ਦੁਪੱਟਾ ਆਏਗਾ ਔਰ ਇਹ ਓਨਲੀ ਸਿਰਫ ਫੈਬਰਿਕ ਹੋਏਗਾ, ਜਿਵੇਂ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਇਹਨਾਂ ਨੂੰ ਲੈ ਸਕਦੇ ਹੋ ਵੈਲਵਟ ਦੇ ਵਿੱਚ। ਔਰ ਇਹ ਨੈੱਟ 'ਤੇ ਬਣਿਆ ਹੋਇਆ ਜੀ ਸਾਰਾ।